ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਆ ਵੀਰੋ ਕਿਸਾਨੋ ਤੁਹਾਡਾ। ਬਾਈ ਜੀ ਕੋਲ ਪਹੁੰਚਿਆ, ਇਹਦੇ ਕੋਲ ਇੱਕ ਤਾਜੀ ਸੂਈ ਵਹਿੜ ਆ ਜੀ। ਇਹਦੀ ਡਿਟੇਲ ਲੈ ਕੇ ਬਾਈ ਜੀ ਤੋਂ ਦੱਸਦੇ ਆ। ਬਾਈ ਜੀ, ਕਿੰਨੇ ਕੁ ਦਿਨਾਂ ਦੀ ਸੂਈ ਵੀ ਆ ਇਹ?
ਸੂਈ ਨੂੰ ਹੋ ਗਏ ਬਾਈ ਦਸ ਦਿਨ ਇਹਨੂੰ।
ਦਸ ਦਿਨ ਹੋ ਗਏ ਬਾਈ ਸੂਈ ਨੂੰ, ਤੇ ਮਗਰ ਆਹ ਵੱਛੀ ਆ।
ਹਾਂ, ਮਗਰ ਵੱਛੀ ਹੈ ਇਹਦੇ।
ਦੁੱਧ ਬਾਈ ਜੀ ਕਿੰਨਾ ਹੁਣ ਇਹਦਾ ਬੌਲਾ ਮੰਨ ਲਓ ਜੀ, ਦੁੱਧ ਲਾ ਲਓ ਗਿਆਰਾਂ ਕਿਲੋ ਯਾਨੀ ਦੁੱਧ ਇਹਦੇ ਥੱਲੇ ਬਾਈ ਜੀ ਹਾਜ਼ਰ ਆ।
ਦੁੱਧ ਬਾਈ ਬਹੁਤ ਦਸ ਦਸ ਤੋਂ ਬਾਹਰ ਹੋਊਗਾ।
ਲਓ ਬਾਈ, ਮਾੜਾ ਤੋੜ ਕੇ ਦਿਖਾ ਦਿਓ। ਆ ਥੋੜਾ ਜਿਹਾ ਗੋਡੇ ਦਾ ਕਰਦੀ ਹੈ ਜੀ। ਗੋਡੇ ਦਾ ਤੁਸੀਂ ਮੰਨ ਲਓ ਵੀ ਵੀਡੀਓ 'ਚ ਵੀ ਦੱਸਦੇ ਆ, ਕਈ ਵਾਰੀ ਹੋ ਜਾਂਦਾ, ਚਾਹੇ ਤਾਂ ਉੱਚੇ ਨੀਵੇਂ ਥਾਂ ਦਾ ਇਹਦਾ ਪੈਰ ਤੇ ਅੱਗੇ ਤੇ ਚਾਹੇ ਮੰਨ ਲਓ ਜੀ ਫਰਸ਼ ਦਾ ਕਰਕੇ ਹੋ ਗਿਆ। ਸੋਜ ਆਈ ਵੀ ਆ ਗੋਡੇ ਨੂੰ, ਉਹਦੀ ਥੋੜੀ ਤਕਲੀਫ ਮੰਨਦੀ ਆ। ਠੰਡੀ ਸੀਲ ਵਹਿੜ ਆ ਬਾਈ, ਦੁੱਧ ਵੀ ਵਧੀਆ ਸੰਘਣਾ ਜੀ, ਤਾਜੀ ਸੂਈ ਆ ਜੀ। ਦੁੱਧ ਦਾ ਬਾਕੀ ਬਾਈ ਆਪਦੀ ਸੇਵਾ ਦਾ, ਹਜੇ ਤਾਂ ਕੜਕੜ ਚੱਲਣਾ ਬੈਠਦਾ। ਗਿਆਰਾਂ ਬਾਰਾਂ ਕਿਲੋ ਦੁੱਧ ਰੈਡੀ ਆ। ਬਾਈ ਨਾਲ ਕਰਦੇ ਆ ਗੱਲ। ਰੇਟ ਬਾਈ ਜੀ ਇਹਦਾ ਕੀ ਆ, ਬਾਜ ਜੀ ਇੱਕੋ ਹੀ ਦੱਸ ਦਿਓ।
ਮੁੱਲ ਦਾ ਜੀ ਪੰਜਾਹ ਹਜ਼ਾਰ ਕਰਦੇ ਆ ਇਹਦਾ।
ਮੁੱਲ ਬਾਈ ਪੰਜਾਹ ਕਰਦਾ ਜੀ, ਬਸ ਦੇਣ ਲੈਣ ਤੁਸੀਂ ਦੱਸ ਦਿਓ ਜੀ, ਮੌਕੇ ਤੇ ਮਾਨਤਾਨ ਕਰੋਗੇ ਕਿ ਅਠਤਾਲੀ ਦੀ ਹੋਊ ਕਿ ਸੰਤਾਲੀ ਦੀ ਹੋਊ?
ਛਿਆਲੀ ਹਜ਼ਾਰ ਦੀ ਬੈਠ ਦੇ।
ਛਿਆਲੀ ਹਜ਼ਾਰ ਦੀ ਬਾਈਆਂ ਦਾ ਬੈੜ ਦੇ ਦਿਆਂਗੇ ਜੀ, ਮੰਗ ਪੰਜਾਹ ਹਜ਼ਾਰ ਆ। ਬਾਕੀ ਕੋਈ ਗੱਲ ਨਹੀਂ, ਮਿਲਦੇ ਆਂ ਜੀ ਤੁਹਾਡੀ ਨਵੀਂ ਵੀਡੀਓ ਨਾਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।